ਜਿਮਨੀ ਚੋਣਾਂ ਦੇ ਐਲਾਨ ਦੇ ਨਾਲ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ, ਰਾਜਨੀਤਿਕ ਫਿਜ਼ਾਵਾਂ ਦੇ ਵਿੱਚ ਵੱਡੀ ਹਲਚਲ ਹੋਈ ਹੈ। Bhagwant Maan ਸ਼ਾਇਦ ਲੋਕ ਸਭਾ ਦੇ ਰਿਜ਼ਲਟਾਂ ਨੂੰ ਦੇਖਦੇ ਹੋਏ ਇਸ ਸੀਟ ਨੂੰ ਆਪਣੀ ਵਕਾਰੀ ਸੀਟ ਸਮਝਣ ਲੱਗੇ ਨੇ। ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਤੋਂ ਜਲੰਧਰ ਸ਼ਿਫਟ ਹੋਣ ਲੱਗੇ ਨੇ। ਆਖਰ ਕਾਰਨ ਕੀ ਨੇ? ਕੀ ਆਪਣੇ ਵਰਕਰਾਂ ਦੇ ਨਾਲ ਰਾਬਤਾ ਬਣਾਉਣ ਦੇ ਲਈ ਜਲੰਧਰ ਸ਼ਿਫਟ ਹੋ ਰਹੇ ਨੇ ਜਾਂ ਫਿਰ ਕਾਰਨ ਕੁਝ ਹੋਰ ਨੇ? ਕੀ ਜਿਮਨੀ ਚੋਣ ਦੇ ਵਿੱਚ ਵੀ ਕੁਝ ਕਾਲਾ ਦਿਖਾਈ ਦੇ ਰਿਹਾ ਹੈ? ਕੀ ਜਿਮਨੀ ਚੋਣ ਦੇ ਵਿੱਚ ਵੀ ਕੋਈ ਉਲਟਫੇਰ ਦਾ ਡਰ ਮੁੱਖ ਮੰਤਰੀ ਸਾਹਿਬ ਨੂੰ ਹੈ? ਗੱਲਬਾਤ ਇਹਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ charanjit singh channi ਬਾਰੇ ਵੀ ਕਰਾਂਗੇ, ਕਿਉਂਕਿ ਲੋਕ ਸਭਾ ਦੀ ਸੀਟ ਵੱਡੇ ਮਾਰਜਨ ਦੇ ਨਾਲ ਜਿੱਤਣ ਤੋਂ ਬਾਅਦ ਪਰਚਮ ਲਹਿਰਾਇਆ ਸੀ ਕਾਂਗਰਸ ਦਾ ਜਲੰਧਰ ਦੇ ਵਿੱਚ। ਕੀ ਹੁਣ ਵੱਡੀ ਚੁਣੌਤੀ ਮੁੱਖ ਮੰਤਰੀ ਦੇ ਲਈ charanjit singh channi ਹੋਣਗੇ ਜਾਂ ਫਿਰ ਆਪਣੇ ਸਿਪੇ ਸਲਾਰ ਰਹੇ ਉਹ ਦੋ ਲੋਕ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪਾਰਟੀ ਨੂੰ ਛੱਡ ਕੇ ਹੁਣ ਪਾਰਟੀ ਦੇ ਵਿਰੋਧ ਦੇ ਵਿੱਚ ਚੋਣ ਲੜਦੇ ਹੋਏ ਦਿਖਾਈ ਦੇ ਸਕਦੇ ਨੇ ਜਾਂ ਫਿਰ ਪਾਰਟੀ ਨੂੰ ਹਰਾਉਣ ਦੇ ਲਈ ਕੰਮ ਕਰਦੇ ਦਿਖਾਈ ਦੇ ਸਕਦੇ ਨੇ? ਗੱਲ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੀ ਕਰ ਰਹੇ ਹਾਂ। ਇਹਨਾਂ ਦੋਹਾਂ ਦੇ ਵਿੱਚੋਂ ਤੇ ਤੀਸਰਾ charanjit singh channi ਦੇ ਵਿੱਚੋਂ ਆਖਰ ਸਭ ਤੋਂ ਵੱਡੀ ਚੁਣੌਤੀ ਮੁੱਖ ਮੰਤਰੀ ਲਈ ਕੀ ਹੈ, ਜਿਸ ਦੇ ਲਈ ਹੁਣ ਜਲੰਧਰ ਸ਼ਿਫਟ ਹੋਣਾ ਪੈ ਰਿਹਾ ਮੁੱਖ ਮੰਤਰੀ ਸਾਹਿਬ ਨੂੰ? ਗੱਲਬਾਤ ਉਸ ਵੱਡੀ ਚੁਣੌਤੀ ਦੀ ਵੀ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਰਵਨੀਤ ਸਿੰਘ ਬਿੱਟੂ ਦੀ, ਕਿਉਂਕਿ ਕੇਂਦਰ ਦੇ ਵਿੱਚ ਰਾਜ ਮੰਤਰੀ ਬਣਾਏ ਜਾਣ ਤੋਂ ਬਾਅਦ ਰਵਨੀਤ ਬਿੱਟੂ ਦੇ ਸੁਰ ਬਦਲੇ ਨੇ। ਹੁਣ ਨਰਮੀ ਆਈ ਹੈ ਬੋਲਾਂ ਦੇ ਵਿੱਚ ਤੇ ਨਾਲ ਹੀ ਨਾਲ ਸਿੰਘਾਂ ਦੀ ਰਿਹਾਈ ਦੇ ਮੁੱਦੇ ਦੇ ਉੱਪਰ ਵੀ ਨਰਮ ਦਿਖਾਈ ਦਿੰਦੇ ਨੇਗੇ, ਲੇਕਿਨ ਉਹਨਾਂ ਦੇ ਇਹ ਬਿਆਨ ਵਿਰੋਧੀਆਂ ਨੂੰ ਹਜਮ ਨਹੀਂ ਆਏ। ਵਿਰੋਧੀ ਤਿੱਖਾ ਪ੍ਰਤੀਕਰਮ ਦਿੰਦੇ ਨਜ਼ਰ ਆਏ ਨੇ ਤੇ ਘੇਰਦੇ ਹੋਏ ਨਜ਼ਰ ਆਏ ਨੇ ਰਵਨੀਤ ਬਿੱਟੂ ਨੂੰ ਇਸ ਬਿਆਨ ਦੇ ਉੱਪਰ। ਆਖਰ ਕਿਸ ਕਿਸ ਵੱਲੋਂ ਤੇ ਕਿਸ ਕਿਸ ਅੰਦਾਜ਼ ਦੇ ਵਿੱਚ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਗੱਲਬਾਤ ਉਹਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਲੋਕ ਸਭਾ ਦੀਆਂ ਚੋਣਾਂ ਦਾ ਰਿਜ਼ਲਟ ਆਇਆ, ਵੱਡੇ ਉਲਟ ਫੇਰ ਹੋਏ। ਉਸ ਤੋਂ ਬਾਅਦ ਜਿਮਨੀ ਚੋਣ ਦਾ ਐਲਾਨ ਹੋਇਆ, ਸਿਆਸਤ ਇੱਕ ਵਾਰ ਫਿਰ ਤੋਂ ਆਪਣੇ ਚਰਮ ਤੇ ਉੱਤੇ, ਜਿੱਥੇ charanjit singh channi ਨੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਨੇ, ਵੱਡੀ ਪਕੜ ਹੈ, ਵੱਡੇ ਮਾਰਜਨ ਦੇ ਨਾਲ ਜਿੱਤੇ ਸੀਗੇ, ਉੱਥੇ ਹੀ ਮੁੱਖ ਮੰਤਰੀ ਸਾਹਿਬ ਸ਼ਾਇਦ ਹੁਣ ਇਸ ਜਿਮਨੀ ਚੋਣ ਨੂੰ ਆਪਣੀ ਬਕਾਰੀ ਸੀਟ ਸਮਝਣ ਲੱਗੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਚੰਡੀਗੜ੍ਹ ਛੱਡ ਕੇ ਜਲੰਧਰ ਪਹੁੰਚਣ ਲੱਗੇ ਨੇ ਤੇ ਹੁਣ ਕਹਿੰਦੇ ਨੇ ਵੀ ਵਾਗਡੋਰ ਇੱਥੋਂ ਚੱਲੇਗੀ ਜਿਮਨੀ ਚੋਣ ਦੀ। ਕਾਰਨ ਕੀ ਨੇ ਕਿ ਜਿਹੜਾ ਉਹਨਾਂ ਕੋਲ ਸਾਹਮਣੇ ਆ ਰਿਹਾ ਸੀ, ਵਰਕਰ ਕਹਿ ਰਹੇ ਸੀ ਰਾਬਤਾ ਨਹੀਂ ਰਹਿ ਰਿਹਾ, ਅਫਸਰ ਕੰਮ ਨਹੀਂ ਕਰ ਰਹੇ, ਇਹ ਚਰਚਾਵਾਂ ਸੀ ਕਿ ਹੁਣ ਵਰਕਰਾਂ ਦੇ ਨਾਲ ਨੇੜਤਾ ਵਧਾਉਣ ਦੇ ਲਈ, ਆਪਣੇ ਸੰਗਠਨ ਦੇ ਲੋਕਾਂ ਦੇ ਨਾਲ ਨੇੜਤਾ ਵਧਾਉਣ ਦੇ ਲਈ ਜਲੰਧਰ ਪਹੁੰਚਣ ਲੱਗੇ ਨੇ, ਜਾਂ ਕੋਈ ਫਿਰ ਤੋਂ ਜਿਮਨੀ ਚੋਣ ਤੇ ਵੱਡਾ ਉਲਟ ਫੇਰ ਦੀ ਉਹਨਾਂ ਨੂੰ ਦਿਖਾਈ ਦੇ ਰਹੇ ਨੇ, ਦਾਲ ਚ ਕਾਲਾ ਦਿਖ ਰਿਹਾ, ਕਿਉਂਕਿ ਪਾਰਟੀ ਤੀਸਰੇ ਨੰਬਰ ਤੇ ਰਹਿ ਗਈ ਸੀ ਜਿਮਨੀ ਚੋਣ, ਮਾਫ ਕਰਨਾ, ਲੋਕ ਸਭਾ ਦੀ ਚੋਣ 'ਚ। ਕੀ ਕਾਰਨ ਲੱਗ ਰਹੇ ਨੇ ਵੀ ਜਿਸ ਕਾਰਨ ਮੁੱਖ ਮੰਤਰੀ ਸਾਹਿਬ ਨੂੰ ਚੰਡੀਗੜ੍ਹ ਛੱਡ ਕੇ, ਬਿਊਟੀਫੁਲ ਸਿਟੀ ਛੱਡ ਕੇ ਜਲੰਧਰ ਆਉਣਾ ਪੈ ਰਿਹਾ?
ਮਾਨ ਸਾਹਿਬ, ਜਦੋਂ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਏ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ ਤੇ ਚਾਹੇ ਭਾਜਪਾ ਹੋਵੇ, ਭਾਜਪਾ ਨੂੰ ਛੱਡ ਕੇ, ਤੇ ਚਾਹੇ ਉਹ Aam Aadmi Party ਹੋਵੇ, ਨਤੀਜਿਆਂ ਨੂੰ ਲੈ ਕੇ ਹਫੜਾ ਦਫੜੀ ਦੀ ਜਿਹੜੀ ਸਥਿਤੀ ਆ ਸਿੱਧੂ ਆਪਣੇ ਮਾਨ ਸਾਹਿਬ ਉਹ ਮਚੀ ਆ ਹਰ ਪਾਰਟੀ ਦੇ ਵਿੱਚ। ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਆ, ਸੱਤਾਧਾਰੀ ਧਿਰ ਆ, ਤੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਐਲਾਨ ਕਰਦੇ ਰਹੇ ਆ 13-0 ਦੇ ਨਤੀਜੇ ਜਿਹੜੇ ਬਿਲਕੁਲ ਉਲਟ ਆਏ। ਤਾਂ ਜਿਸ ਕਰਕੇ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਸਰਵੇ ਵੀ ਆਇਆ, ਅਸੀਂ ਵੀ ਗੱਲਾਂ ਬਾਤਾਂ ਕੀਤੀਆਂ, 92 ਸੀਟਾਂ ਵਾਲੀ ਜਿਹੜੀ Aam Aadmi Party ਹੈ ਪੰਜਾਬ ਦੇ ਵਿੱਚੋਂ ਕੇਵਲ ਤੇ ਕੇਵਲ 33 ਸੀਟਾਂ ਜਿਹੜੀਆਂ ਉਹ ਜਿੱਤ ਸਕੀ, ਜਿਹੜੇ ਮਤਲਬ ਜਿਹੜੇ ਵਿਧਾਨ ਸਭਾ ਹਲਕੇ ਸੀ ਉੱਥੋਂ ਜਿੱਤੀ, ਬਾਕੀ 66 ਦੇ ਕਰੀਬ ਦੇ ਵਿੱਚੋਂ ਜਿਹੜੀ ਉਹਦੀ ਹਾਰ ਜਿਹੜੀ ਉਹ ਹੁੰਦੀ ਹੈਗੀ। ਸੋ ਇਹੋ ਜਿਹੀ ਜਿਹੜੀ ਹਾਰ Aam Aadmi Party ਦੀ ਹੋਈ, ਬੇਸ਼ੱਕ ਉਸ ਦਾ ਵੋਟ ਪ੍ਰਤੀਸ਼ਤ ਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆ, ਪਰ ਅਜਿਹੀ ਹਾਰ ਨੇ ਇੱਕ ਵਾਰ ਚਾਹੇ ਉਹ ਦਿੱਲੀ ਲਾਬੀ ਹੋਵੇ ਤੇ ਚਾਹੇ Bhagwant Maan ਹੁਣੀ ਹੋਣ, ਉਸ ਨੂੰ ਸੋਚਣ ਵਾਸਤੇ ਜ਼ਰੂਰ ਮਜਬੂਰ ਕਰ ਦਿੱਤਾ ਕਿ ਅੱਜ ਤੋਂ 2.5 ਸਾਲ ਪਹਿਲਾਂ Aam Aadmi Party ਦੀ ਸਥਿਤੀ ਕੀ ਸੀ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹੋਈ। ਉਦੋਂ ਤੋਂ ਲੈ ਕੇ ਹੁਣ ਤੱਕ ਆਤਮ ਮੰਥਨ ਪਾਰਟੀ ਦਾ ਚੱਲ ਰਿਹਾ। ਮੁੱਖ ਮੰਤਰੀ ਸਾਹਿਬ ਵੱਲੋਂ ਵੱਖ-ਵੱਖ ਹਲਕਿਆਂ 'ਚ ਜਾ ਕੇ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਕਿ ਪਾਰਟੀ 'ਚ ਉਹ ਕਿਹੜੀਆਂ ਕਮੀਆਂ ਰਹਿ ਗਈਆਂ ਜਿਸ ਕਰਕੇ ਪਾਰਟੀ ਦੀ ਲੋਕ ਸਭਾ ਦੀਆਂ ਚੋਣਾਂ 'ਚ ਇਹ ਹਾਰ ਜਿਹੜੀ ਹੋਈ ਹੈ। ਤਾਂ ਪਤਾ ਲੱਗਾ ਕਿ ਵੱਖ-ਵੱਖ ਥਾਵਾਂ ਤੇ ਜਿਹੜੀਆਂ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਰਹੀਆਂ ਨੇ, ਉੱਥੋਂ ਬਹੁਤ ਕੁਝ ਵਰਕਰਾਂ ਨੇ, ਈਵਨ ਜਿਹੜੇ ਉਮੀਦਵਾਰਾਂ ਨੇ ਵੀ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਨੇ। ਜਿਵੇਂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੇ ਕਿਹਾ ਕਿ ਜਿਹੜੀ ਬਦਲਾਵ ਦੀ ਗੱਲ ਜਿਹੜੀ ਆ ਉਹ ਬਿਲਕੁਲ ਹੇਰਾਫੇਰੀ ਕਿਸੇ ਹੋਰ ਤਰੀਕੇ ਨਾਲ ਦਰਸਾਈ ਗਈ, ਜਿਹੜੀ ਜ਼ਮੀਨੀ ਹਕੀਕਤ ਆ ਉਹ ਸਾਨੂੰ ਪਤਾ ਨਹੀਂ ਲੱਗਾ, ਲੀਡਰਾਂ ਨੇ ਧੋਖੇ ਦਿੱਤੇ, ਬੜੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੋਈਆਂ। ਉਹਦੇ ਨਾਲ ਹੀ ਨਾਲ ਅਜੇ ਗੁਪਤਾ ਨੇ ਵੀ ਆਪਣੀ ਪਾਰਟੀ ਦੇ ਜਿਹੜੇ ਪੋਲ ਖੋਲ੍ਹ ਕੇ ਰੱਖ ਦਿੱਤੇ। ਤਾਂ ਹੁਣ ਇਹ ਜਿਮਨੀ ਚੋਣ ਜਿਹੜੀ ਸਿਰ ਤੇ ਆ ਗਈ ਆ, ਇਹ ਜਿਮਨੀ ਚੋਣ ਜਿਹੜੀ ਆ Bhagwant Maan ਵਾਸਤੇ ਇੱਕ ਵਕਾਰ ਦੀ ਸਥਿਤੀ ਜਿਹੜੀ ਉਹ ਬਣ ਗਈ ਆ, ਵਕਾਰੀ ਸੀਟ ਬਣ ਗਈ ਆ। ਅਜੇ ਤਾਂ ਚਲੋ ਬਾਕੀ 4 ਸੀਟਾਂ ਤੇ ਹੁਣ ਉਹਦੇ ਸੰਬੰਧੀ ਅਸੀਂ ਗੱਲ ਕਰਦੇ ਬਾਅਦ ਚ ਕਰਦੇ ਆ, ਕਿਉਂਕਿ ਇੱਥੋਂ ਜਿਸ ਤਰੀਕੇ ਨਾਲ ਸ਼ਸ਼ੀ ਰਿੰਕੂ ਪਹਿਲਾਂ Aam Aadmi Party ਦੇ MP ਸਨ, ਉਸ ਤੋਂ ਬਾਅਦ ਉਹ ਭਾਜਪਾ 'ਚ ਚਲੇ ਜਾਂਦੇ ਆ, ਹਾਰ ਜਾਂਦੇ ਆ। ਦੂਜੇ ਪਾਸੇ ਸ਼ੀਤਲ ਅੰਗੁਰਾਲ ਜਿਹੜੇ Aam Aadmi Party ਦੇ ਵਿਧਾਇਕ ਸਨ, ਉਹ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਂਦੇ ਆ। ਤਾਂ ਹੁਣ ਉੱਥੋਂ ਜਿਹੜੀਆਂ ਸਥਿਤੀਆਂ ਬਣ ਗਈਆਂ ਉਸ ਆਧਾਰ ਤੇ ਸ਼ੀਤਲ ਅੰਗੁਰਾਲ ਦੀ ਜਿਹੜੀ ਜਿਮਨੀ ਚੋਣ ਜਿਹੜੀ ਹੋਣੀ ਆ, ਤਾਂ ਉਹਦੇ ਸੰਬੰਧੀ ਤਾਂ ਫਿਰ ਸੁਭਾਵਿਕ ਆ ਕਿ ਉਹ ਸੀਟ ਤੇ ਪਹਿਲਾਂ ਕਦੇ ਕਾਂਗਰਸ ਦਾ ਕਬਜ਼ਾ ਰਿਹਾ, ਕਦੇ ਭਾਜਪਾ ਦਾ, ਤੇ ਇਸ ਵੇਲੇ ਉੱਥੇ Aam Aadmi Party ਦਾ ਕਬਜ਼ਾ ਸੀ ਸ਼ੀਤਲ ਅੰਗੁਰਾਲ ਦੇ ਰੂਪ ਦੇ ਵਿੱਚ। ਤੇ ਹੁਣ ਤਾਂ ਇਹ ਸੀਟ ਜਿਹੜੀ ਆ ਵਕਾਰੀ ਸੀਟ ਜਿਹੜੀ Aam Aadmi Party ਵਾਸਤੇ ਜਾਂ Bhagwant Maan ਹੋਣਾਂ ਵਾਸਤੇ ਬਣ ਚੁੱਕੀ ਆ, ਕਿਉਂਕਿ ਸਰਕਾਰ ਵੀ ਉਹਨਾਂ ਦੀ ਹੋਵੇ, ਮੁੱਖ ਮੰਤਰੀ ਵੀ ਉਹ ਹੋਣ, ਤੇ ਜੇਕਰ ਫਿਰ ਇਸ ਸਾਰੇ ਚੱਕਰਵਿਊ ਦੇ ਵਿੱਚ ਉਹ ਉਲਝ ਕੇ ਰਹਿ ਜਾਂਦੇ ਤੇ ਸੀਟ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਹੈ, ਤਾਂ ਫਿਰ ਇਹ ਸਦਮਾ ਜਿਹੜਾ Aam Aadmi Party ਵਾਸਤੇ ਬਹੁਤ ਵੱਡਾ ਸਦਮਾ ਜਿਹੜਾ ਹੋਵੇਗਾ। ਹੁਣ ਤੇ ਸ਼ਾਇਦ ਇਸੇ ਹੀ ਕਾਰਨ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਕਿ ਉਹ ਹੁਣ 10 ਜੁਲਾਈ ਤੱਕ ਜਦੋਂ ਵੋਟਾਂ ਪੈਣੀਆਂ ਨੇ ਉਹ ਜਲੰਧਰ 'ਚ ਰਹਿਣਗੇ। ਇਸ ਦਾ ਬਕਾਇਦਾ ਤੌਰ ਤੇ ਉਹਨਾਂ ਨੇ ਕਿਰਾਏ ਜਿਹੜਾ ਘਰ ਆ ਉਹ ਵੀ ਕਿਰਾਏ ਤੇ ਲੈ ਲਿਆ ਤੇ ਲੋਕਾਂ ਨਾਲ ਸਿੱਧਾ ਰਾਬਤਾ ਜਿਹੜਾ ਹੋਵੇਗਾ। ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ 12 ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਮੁੱਖ ਮੰਤਰੀ ਦੇ ਦਫ਼ਤਰ ਬਣਾਏ ਜਾਣਗੇ। ਮੈਨੂੰ ਯਾਦ ਆ ਕਿ ਜਦੋਂ ਇਹ ਸਰਕਾਰ ਨਵੀਂ-ਨਵੀਂ ਬਣੀ ਸੀ ਤਾਂ ਉਦੋਂ ਵੀ Bhagwant Maan ਉਹਨਾਂ ਨੇ ਗੱਲ ਕੀਤੀ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਜਿੱਥੇ ਜਾ ਕੇ ਲੋਕ ਆਪਣੀ ਗੱਲਬਾਤ ਕਰ ਸਕਦੇ ਆ ਤੇ ਜਿਹੜੀਆਂ ਕੋਈ ਪ੍ਰੋਬਲਮਸ ਹੋਣਗੀਆਂ ਉਹਨਾਂ ਦੀ ਸਿੱਧੀ ਰਿਪੋਰਟ ਮੁੱਖ ਮੰਤਰੀ ਨੂੰ ਕੋਲ ਜਾਊਗੀ। ਪਰ 2.5 ਸਾਲ ਬੀਤ ਚੱਲੇ ਆ, ਅਜੇ ਤੱਕ ਉਹ ਦਫ਼ਤਰ ਜਿਹੜੇ ਉਹ ਬਣੇ ਨਹੀਂ। ਹੁਣ ਮੁੱਖ ਮੰਤਰੀ
ਬਿਲਕੁਲ ਅਣਖੀ ਜੀ, ਹਾਂ ਬਿਲਕੁਲ ਸਰ, ਹੁਣ ਜਿਵੇਂ ਇਹ ਵੀ ਅਨਾਉਂਸ ਕਰਤਾ ਵੀ ਹੈਲਪ ਡੈਸਕ ਬਣਾਵਾਂਗੇ ਅਸੀਂ, ਮੁੱਖ ਮੰਤਰੀ ਹੈਲਪ ਡੈਸਕ ਜਲੰਧਰ ਦੇ ਵਿੱਚ ਹੋਊਗਾ, ਸਿੱਧੀਆਂ ਜਿਹੜੇ ਵਰਕਰ ਨੇ ਉਹ ਜੋ ਸ਼ਿਕਾਇਤਾਂ ਹੋਣਗੇ ਲੈ ਕੇ ਆਉਣਗੇ, ਵੱਡੇ ਅਧਿਕਾਰੀ ਬੈਠਣਗੇ। ਲੇਕਿਨ ਮੁੱਖ ਮੰਤਰੀ ਸਾਹਿਬ ਤਾਂ ਇਹ ਪਹਿਲਾਂ ਵੀ ਗੱਲ ਕਹਿੰਦੇ ਸੀ ਕਿ ਜਦੋਂ ਸਰਕਾਰ ਬਣੀ ਸੀਗੀ, ਸਰਕਾਰ ਪਿੰਡਾਂ ਤੋਂ ਚੱਲੂ, ਅਧਿਕਾਰੀ ਪਿੰਡਾਂ 'ਚ ਆਏ ਗਏ ਨੇ। ਉਹ ਤੁਹਾਡੀ ਗੱਲ ਜਿਵੇਂ ਤੁਸੀਂ 2.5 ਸਾਲ ਦੀ ਗੱਲ ਕਰ ਰਹੇ ਸੀ ਕਿ ਹੁਣ ਲੋਕ ਇਸ ਤੇ ਵਿਸ਼ਵਾਸ ਕਰਨਗੇ। ਤੇ ਦੂਸਰੀ ਗੱਲ ਇਹ, ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਇੱਥੇ ਹੁਣ ਆ ਕੇ ਬੈਠਣ ਲੱਗੇ ਨੇ, ਛਾਉਣੀ ਪਾਉਣ ਲੱਗੇ ਨੇ ਵੀ ਭਾਈ ਮੈਂ ਤਾਂ ਇੱਥੇ ਹੀ ਰਹੂੰਗਾ, ਜਿਮਨੀ ਚੋਣਾਂ ਤਾਂ ਛੱਡੋ, ਕਹਿੰਦੇ 2027 ਤੱਕ ਮੈਂ ਇੱਥੇ ਹੀ ਹਾਂ, ਜਲੰਧਰ ਦੇ ਵਿੱਚ ਹੀ ਰਹੂੰਗਾ, ਮੇਰਾ ਪਰਿਵਾਰ ਵੀ ਮੇਰੇ ਨਾਲ ਰਹੂਗਾ। ਕਿ ਮੁੱਖ ਮੰਤਰੀ ਸਾਹਿਬ ਦੇ ਚਿਹਰੇ ਦੇ ਉੱਪਰ ਚੋਣਾਂ ਲੜੀਆਂ ਗਈਆਂ ਸੀਗੀਆਂ ਲੋਕ ਸਭਾ ਦੀਆਂ, 13 ਦੇ ਵਿੱਚੋਂ 3 ਮਿਲੀਆਂ ਨੇ, ਕੀ ਲੋਕ ਹੁਣ ਮੁੱਖ ਮੰਤਰੀ ਸਾਹਿਬ ਦੇ ਚਿਹਰੇ ਉੱਪਰ ਵੀ ਵਿਸ਼ਵਾਸ ਕਰਨਗੇ? ਤੇ ਦੂਸਰਾ ਜਿਹੜੇ ਹੈਲਪ ਡੈਸਕਾਂ ਦੀ ਗੱਲ ਕਰ ਰਹੇ ਨੇ, ਮੁੱਖ ਮੰਤਰੀ ਦੇ ਦਫ਼ਤਰਾਂ ਦੀ ਗੱਲ ਕਰ ਰਹੇ ਨੇ, ਕਿ ਫਿਰ ਪਹਿਲਾਂ ਵਾਂਗ ਕਿਤੇ ਐਲਾਨ ਤਾਂ ਨਹੀਂ ਰਹਿ ਜਾਣਗੇ?
ਮਾਨ ਸਾਹਿਬ ਵੇਖੋ, ਹੈਲਪ ਡੈਸਕਾਂ ਦੀ ਗੱਲ ਤੁਸੀਂ ਛੱਡ ਦਿਓ, ਜਿਹੜੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੁੰਦਾ ਉਹ ਇੱਕ ਕਿਸਮ ਦਾ ਸਰਕਾਰ ਦਾ ਨੁਮਾਇੰਦਾ ਹੁੰਦਾ, ਸਰਕਾਰ ਦੇ ਉੱਥੋਂ ਭਾਲਿਆ ਹੁੰਦਾ। ਤੇ ਜੇਕਰ ਡਿਪਟੀ ਕਮਿਸ਼ਨਰ ਦੇ ਬਾਵਜੂਦ ਤੁਸੀਂ ਹੈਲਪ ਡੈਸਕ ਉੱਥੇ ਜਾਂ ਮੁੱਖ ਮੰਤਰੀ ਦਾ ਦਫ਼ਤਰ ਬਣਾਉਂਦੇ ਜੀ, ਉਹ ਗੱਲ ਤਰਕ ਜਿਹੜਾ ਸੀ Aam Aadmi Party ਦਾ ਸਮਝ ਨਹੀਂ ਆਇਆ। ਠੀਕ ਆ, ਇੱਕ ਉਹ ਸਿਆਸੀ ਬਿਆਨ ਸੀ। ਤਾਂ ਹੁਣ ਉਹਨਾਂ ਨੇ ਬਿਆਨ ਜਿਹੜਾ ਦੇਤਾ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੁਣ ਆਪ ਉੱਥੇ ਪਹੁੰਚਣਗੇ, ਜਲੰਧਰ ਦੇ ਵਿੱਚ ਰਹਿਣਗੇ 27 ਤੱਕ। ਹੁਣ ਤਾਂ ਸਿੱਧੂ ਸਾਹਿਬ, ਮਾਨ ਸਾਹਿਬ ਇਹ ਵੀ ਦੇਖ ਲਓ ਕਿ ਅਜੇ ਜਿਹੜੇ ਬਾਕੀ ਵਿਧਾਇਕ ਨੇ ਹੁਣ ਬਰਨਾਲੇ ਤੋਂ ਜਿੱਥੋਂ ਮੀਤ ਹੇਅਰ ਦੀ ਸੀਟ ਸੀ, ਉੱਥੇ ਵੀ ਹੁਣ ਚੋਣ ਹੋਣੀ ਆ, ਜਿਮਨੀ ਚੋਣ ਹੋਗੀ, ਉੱਥੇ ਫਿਰ ਮੁੱਖ ਮੰਤਰੀ ਸਾਹਿਬ ਜਾ ਕੇ ਬਹਿ ਜਾਣਗੇ। ਕਿੰਨੇ ਕੁ ਥਾਵਾਂ ਤੇ ਘਰ ਖਰੀਦਣਗੇ? ਅਜਿਹੀ ਸਥਿਤੀਆਂ ਕੇਵਲ ਹਾਸੋਹੀਣੀਆਂ ਜਿਹੜੀਆਂ ਸਥਿਤੀਆਂ ਨੇ ਮੁੱਖ ਮੰਤਰੀ ਸਾਹਿਬ ਦੀਆਂ ਕਿ ਇੱਕ ਜਿਮਨੀ ਚੋਣ ਨੂੰ ਲੈ ਕੇ ਤੁਸੀਂ ਪੂਰਾ ਆਪਣਾ ਲਾਮ ਲਸ਼ਕਰ ਲੈ ਕੇ ਜੇਕਰ ਜਲੰਧਰ 'ਚ ਬੈਠ ਜਾਂਦੇ ਜੀ, ਤਾਂ ਇਸ ਦਾ ਸਾਫ਼ ਅਰਥ ਇਹ ਆ ਕਿ ਤੁਹਾਨੂੰ ਆਪਣੀ ਪਾਰਟੀ ਦੀ ਜਿਹੜੀ ਸਥਿਤੀ ਪਤਲੀ ਪੈਂਦੀ ਜਾ ਰਹੀ ਆ, ਉਸ ਦਾ ਤੁਹਾਨੂੰ ਅੰਦਾਜ਼ਾ ਜਿਹੜਾ ਹੋ ਚੁੱਕਾ। ਤਾਂ ਸ਼ਾਇਦ ਜਿਹੜੀ ਚਿਹਰੇ ਦੀ ਗੱਲ ਕਰਦੇ, ਜਿਹੜੀਆਂ ਸੰਸਦ ਦੀਆਂ ਚੋਣਾਂ ਸੀ ਲੋਕ ਸਭਾ ਦੀ, ਉਹ ਮੁੱਖ ਮੰਤਰੀ ਦੇ ਚਿਹਰੇ ਤੇ ਲੜੀ ਗਈ ਤਾਂ ਨਤੀਜਾ ਉਹਨਾਂ ਨੇ ਸਾਹਮਣੇ ਵੇਖ ਹੀ ਲਓ ਕਿ ਕੀ ਹੋਇਆ। ਤਾਂ ਸ਼ਾਇਦ ਫਿਰ ਇਸੇ ਹੀ ਕਾਰਨ ਸਥਿਤੀ ਦਾ ਇੱਕ ਹੋਰ ਜਾਇਜ਼ਾ ਲੈਣ ਵਾਸਤੇ ਉਹਨਾਂ ਨੇ ਆਪਣਾ ਜਿਹੜਾ ਕੈਂਪ ਹੈ ਜਾਂ ਰਿਹਾਇਸ਼ ਜਿਹੜੀ ਆ ਉਹਨਾਂ ਨੇ ਉੱਥੇ।
ਅਣਖੀ ਸਰ, ਕਿਤੇ ਇਹ ਗੱਲ ਤਾਂ ਨਹੀਂ ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਸੀਗਾ, Aam Aadmi Party ਅਕਸਰ ਕਹਿ ਦਿੰਦੀ ਹੈ ਵੀ ਸਾਡਾ ਤਾਂ ਜੀ ਇਹ ਸਾਡੀ ਰਾਜਧਾਨੀ ਹੈ ਸੰਗਰੂਰ, ਕਿ ਹੁਣ ਰਾਜਧਾਨੀ ਤਾਂ ਅਸੀਂ ਕਰ ਲਈ ਫਤਿਹ, ਸੰਗਰੂਰ ਤਾਂ ਲਿਆ ਸੀ ਜਿੱਤ, ਪਰ ਦੂਸਰੀ ਜਲੰਧਰ ਸੀਟ ਤੁਹਾਨੂੰ ਯਾਦ ਹੋਏਗੀ, ਉਹ ਪਹਿਲਾਂ ਕਹਿੰਦੇ ਸੀ ਭਾਈ ਜਲੰਧਰ ਤੇ ਸੰਗਰੂਰ ਤਾਂ ਨਹੀਂ ਅਸੀਂ ਹਾਰਨਾ। ਕਿਤੇ ਹੁਣ ਇਹ ਤਾਂ ਨਹੀਂ ਗੱਲ ਦਿਮਾਗ 'ਚ ਚੱਲ ਰਹੀ Aam Aadmi Party ਦੇ ਮੁੱਖ ਮੰਤਰੀ ਸਾਹਿਬ ਦੇ ਵੀ ਭਾਈ ਅਸੀਂ ਆਪਣੀ ਰਾਜਧਾਨੀ ਲਈ ਬਚਾ, ਰਾਜਧਾਨੀ ਤਾਂ ਅਸੀਂ ਜਿੱਤ ਲਈ, ਹੁਣ ਦੂਜੀ ਸੀਟ ਸੀ ਜਲੰਧਰ ਦੀ, ਚਲੋ ਲੋਕ ਸਭਾ ਤਾਂ ਨਹੀਂ ਜਿੱਤੇ ਪਰ ਜਿਮਨੀ ਨਹੀਂ ਹਾਰਨੀ, ਕਿਤੇ ਇਹ ਕਾਰਨ ਤਾਂ ਨਹੀਂ ਵੀ ਹੁਣ ਸੰਗਰੂਰ ਦੇ ਉੱਪਰ ਜ਼ੋਰ ਅਜ਼ਮਾਇਸ਼ ਕਰਨ ਤੋਂ ਬਾਅਦ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਪੂਰੇ ਲਾਮ ਲਸ਼ਕਰ ਨਾਲ ਜਲੰਧਰ ਪਹੁੰਚ ਰਹੇ ਨੇ?
ਦੇਖੋ, ਪਾਰਟੀਆਂ ਦੇ ਪ੍ਰਧਾਨ ਜਾਂ ਮੁੱਖ ਮੰਤਰੀ ਸਾਹਿਬ ਦੀ ਕੀ ਇੱਛਾ ਹੈਗੀ, ਇਹ ਤਾਂ ਉਹ ਜਾਣਦੇ ਆ, ਪਰ ਮਾਨ ਸਾਹਿਬ ਇਸ ਤਰੀਕੇ ਨਾਲ ਕਦੀ ਹੁੰਦਾ ਨਹੀਂ ਹੁੰਦਾ ਕਿ ਜੇਕਰ ਮੁੱਖ ਮੰਤਰੀ ਇੱਕ ਜਿਮਨੀ ਚੋਣ ਨੂੰ ਲੈ ਕੇ ਆਪਣਾ ਲਾਮ ਲਸ਼ਕਰ ਲੈ ਕੇ ਉੱਥੇ ਪਹੁੰਚ ਜਾਵੇ ਤਾਂ ਸਾਫ਼ ਸਥਿਤੀ ਹੈ ਕਿ ਫਿਰ ਇਸ ਵੇਲੇ ਜ਼ਮੀਨੀ ਪੱਧਰ ਤੇ Aam Aadmi Party ਦੀ ਜਿਹੜੀ ਸਥਿਤੀ ਉਹ ਕਿਹੋ ਜਿਹੀ ਆ। ਇਹਦੇ ਸੰਬੰਧੀ ਤਾਂ ਕੋਈ ਦੋ ਰਾਇ ਨਹੀਂ ਹੈ ਕਿ ਜਿਸ ਤਰੀਕੇ ਨਾਲ 33 ਦੇ ਕਰੀਬ ਹਲਕੇ ਜਿਹੜੇ ਉਹ ਜਿੱਤੇ ਨੇ ਤੇ ਇਸ ਵੇਲੇ ਲੋਕਾਂ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ ਇਸ ਵੇਲੇ Aam Aadmi Party ਦੀ ਕਾਰਜਕਾਰੀ ਤੋਂ। ਤੇ ਠੀਕ ਆ, ਭਗਵੰਤ ਮਾਨ ਉੱਥੇ ਜਲੰਧਰ ਛਾਣ ਕੇ ਕਮਰਾ ਲੈ ਕੇ ਜੇ ਉਹ ਰਹਿ ਵੀ ਗਏ ਆ, ਮੇਰਾ ਨਹੀਂ ਖਿਆਲ ਕਿ ਕੋਈ ਜ਼ਿਆਦਾ ਉਹਨਾਂ ਦਾ ਪ੍ਰਭਾਵ ਪਵੇ, ਕਿਉਂਕਿ ਜਿਸ ਤਰੀਕੇ ਨਾਲ 16 ਜੂਨ ਤੋਂ ਬਿਜਲੀ ਦਾ ਰੇਟ ਜਿਹੜਾ ਵੱਧ ਰਿਹਾ, ਇਹ ਵੀ ਇੱਕ ਬੜੀ ਵੱਡੀ ਸੱਟ ਜਿਹੜੀ ਆ ਇਹ ਜਿਹੜੀ ਆ Aam Aadmi Party ਦੀ ਸਰਕਾਰ ਦੇ ਉੱਤੇ ਪੈਣੀ ਆ, ਕਿਉਂਕਿ ਇੱਕ ਪਾਸੇ ਤਾਂ ਤੁਸੀਂ ਫ੍ਰੀ ਬਿਜਲੀ ਦੇ ਰਹੇ ਜੇ, ਦੂਜੇ ਪਾਸੇ 16 ਜੂਨ ਤੋਂ ਤੁਸੀਂ ਰੇਟ ਜਿਹੜੇ ਯੂਨਿਟ ਤੇ ਵਧਾ ਦਿੱਤੇ ਆ, ਤਾਂ ਉਸ ਦਾ ਅਸਰ ਵੀ ਤਾਂ ਜਿਮਨੀ ਚੋਣਾਂ ਤੇ ਇਸ ਜਿਮਨੀ ਚੋਣ ਤੇ ਜ਼ਰੂਰ ਦਿਖਾਈ ਦੇਵੇਗਾ।
ਜੀ
ਤਾਂ ਉੱਥੋਂ ਭਾਵੇਂ ਮੁੱਖ ਮੰਤਰੀ ਸਾਹਿਬ ਆ ਜਾਣ ਤਾਂ ਭਾਵੇਂ ਦਿੱਲੀ ਦੇ ਅਰਵਿੰਦ ਕੇਜਰੀਵਾਲ, ਜਿਹੜਾ ਮਰਜ਼ੀ ਕੋਈ ਆ ਜਾਏ, ਆਪਣੇ ਮਾਨ ਸਾਹਿਬ, ਲੋਕਾਂ ਨੇ ਤਾਂ ਇਹ ਵੇਖਣਾ ਆ ਕਿ ਸਰਕਾਰ ਜਿਹੜੀਆਂ ਸਹੂਲਤਾਂ ਦੇ ਰਹੀ ਆ ਉਹਨਾਂ ਸਹੂਲਤਾਂ ਨੂੰ ਕਿਸ ਤਰੀਕੇ ਨਾਲ ਬਲੈਕਮੇਲਿੰਗ ਦੇ ਆਧਾਰ ਤੇ ਇੱਕ ਹੱਥ ਪਾਸੇ ਦੇ ਕੇ ਦੂਜੇ ਪਾਸੇ ਲੈ ਰਹੀ ਹੈ। ਲੋਕਾਂ ਨੇ ਉਸ ਆਧਾਰ ਤੇ ਜਿਹੜੀਆਂ ਚੋਣਾਂ ਵੋਟਾਂ ਜਿਹੜੀਆਂ ਉਹ ਦੇ ਰਹੀਆਂ ਨੇ। ਇਹ ਨਹੀਂ ਹੈਗਾ ਕਿ ਮੁੱਖ ਮੰਤਰੀ ਸਾਹਿਬ ਆ ਗਏ, ਠੀਕ ਆ ਮੁੱਖ ਮੰਤਰੀ ਸਾਹਿਬ ਆ ਜਾਣ, ਐਲਾਨ ਤਾਂ ਉਹ ਕਰ ਨਹੀਂ ਸਕਦਾ ਕਿਉਂਕਿ ਕੋਡ ਆਫ ਕੰਡਕਟ ਜਿਹੜਾ ਉਹ ਲੱਗਾ, ਲੋਕਾਂ ਦੇ ਕੰਮ ਜਿਹੜੇ ਕਿਹੜੇ ਨੇ। ਬਾਕੀ ਹੁਣ ਸੰਗਰੂਰ ਦੀ ਜਿਹੜੀ ਸਥਿਤੀ ਸੀ ਅਲੱਗ ਸੀ, ਜਲੰਧਰ ਦੀ ਸਥਿਤੀ ਮਾਨ ਸਾਹਿਬ ਜਿਹੜੀ ਉਹ ਅਲੱਗ ਹੈਗੀ ਆ ਹੁਣ, ਕਿਉਂਕਿ ਉੱਥੇ ਹੁਣ charanjit singh channi ਬਤੌਰ MP ਆ, ਨਵੇਂ ਨਵੇਂ ਜਿੱਤੇ ਨੇ ਔਰ ਤਗੜੀ ਲੀਡ ਨਾਲ ਜਿੱਤੇ ਨੇ ਔਰ ਇਸ ਵੇਲੇ ਬੜੇ ਉਹ ਜੋਸ਼ੋ ਖਰੋਸ਼ ਨੇ। ਤਾਂ ਭਗਵੰਤ ਮਾਨ ਵਰਸਸ charanjit singh channi ਨੇ ਵੀ ਕਰ ਲਿਆ ਉੱਥੇ, ਤੇ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਦੋਵੇਂ ਮੁੱਖ ਮੰਤਰੀ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਰਹੇ ਆ, ਇਹ ਜਿਹੜੇ ਹੁਣ ਅਗਲੇ ਦਿਨਾਂ 'ਚ ਵੇਖੋ ਕਿ ਅੱਜ ਜਿਹੜੀ ਜਿਮਨੀ ਚੋਣ ਹੋਣੀ ਆ ਕਿਸ ਤਰੀਕੇ ਨਾਲ charanjit singh channi Bhagwant Maan ਨੂੰ ਘੇਰਦੇ ਤੇ ਭਗਵੰਤ ਮਾਨ ਉਹਨਾਂ ਨੂੰ ਘੇਰਦੇ ਆ, ਇਹ ਤੇ ਉਦੋਂ ਪਤਾ ਲੱਗੂਗਾ ਕਿ ਜਿਸ ਤਰ੍ਹਾਂ ਇਹ ਚੋਣ ਮੁਹਿੰਮ ਸ਼ੁਰੂ ਹੁੰਦੀ ਆ। ਬਾਕੀ ਸਿੱਧੂ ਮਾਨ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਆਉਣ ਦੇ ਨਾਲ, ਜਲੰਧਰ ਡੇਰੇ ਲਾਉਣ ਦੇ ਨਾਲ Aam Aadmi Party ਦੀ ਜਿਹੜੀ ਸਥਿਤੀ ਆ ਕੋਈ ਜ਼ਿਆਦਾ ਮਜ਼ਬੂਤ ਹੋ ਜਾਵੇ, ਕਿਉਂਕਿ ਲੋਕ ਬੀਤੇ ਸਮੇਂ ਦੇ ਵਿੱਚ ਫੈਸਲਾ ਜਿਹੜਾ ਉਹ ਕਰ ਚੁੱਕੇ, ਲੋਕਾਂ ਨੇ ਬਦਲਾਵ ਦੇ ਨਾਅਰੇ ਨੂੰ ਵੀ ਵੇਖ ਲਿਆ, ਲੋਕਾਂ ਨੇ ਸਾਰੀਆਂ ਚੀਜ਼ਾਂ ਨੂੰ ਬੜੇ ਨਜ਼ਦੀਕੀ ਤੌਰ ਤੇ ਵੇਖਿਆ ਆ। ਖੈਰ ਚਲੋ, ਮੁੱਖ ਮੰਤਰੀ ਸਾਹਿਬ ਦਾ ਆਪਣਾ ਫੈਸਲਾ ਆ, ਕੀ ਕਰ ਸਕਦੇ ਆ। ਬਾਕੀ ਜਲੰਧਰ ਵਾਸੀਆਂ ਵਾਸਤੇ ਜ਼ਰੂਰ ਇਹ ਜਿਹੜੇ 10 ਜੁਲਾਈ ਦੇ ਦਿਨ ਜਿਹੜੇ ਨੇ ਭਾਰੀ ਭਰਕਮ ਰਹਿਣ ਵਾਲੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜਿੱਧਰ ਨੂੰ ਕਾਫਲਾ ਨਿਕਲਣਾ ਕਈ ਤਰ੍ਹਾਂ ਦੀਆਂ ਮੁਸੀਬਤਾਂ ਲੋਕਾਂ ਨੂੰ ਆਉਣੀਆਂ ਨੇ। VIP treatment ਤਾਂ ਹੁਣ ਤਾਂ ਮੁੱਖ ਮੰਤਰੀ ਸਾਹਿਬ ਵੀ ਲੈਂਦੇ ਆ। ਬਾਕੀ ਫੈਸਲਾ ਉਹਨਾਂ ਦਾ, ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਹੋਣਾ ਦੇ ਆਉਣ ਦੇ ਨਾਲ ਕੋਈ ਜ਼ਿਆਦਾ ਸਥਿਤੀ ਜਿਹੜੀ Aam Aadmi Party ਦੀ ਬਿਹਤਰ ਹੋ ਸਕੇ। ਬਾਕੀ ਲੋਕਾਂ ਦੀ ਕਚਹਿਰੀ 'ਚ ਮਾਨ ਸਾਹਿਬ ਇਹ ਫੈਸਲਾ ਹੋਣਾ ਹੈਗਾ।
ਜੀ, ਪਰ ਦੂਸਰੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਵੀ ਸੁਧਾਰਾਂ ਦੇ ਲਈ ਵੱਡੇ ਵੱਡੇ ਅਸੀਂ ਫੈਸਲੇ ਲੈ ਰਹੇ ਹਾਂ, ਰੁੱਝੇ ਹੋਏ ਵੀ ਨਜ਼ਰ ਆ ਰਹੇ ਨੇ ਵੀ ਭਾਈ ਅਸੀਂ ਸੁਧਾਰ ਕਰ ਰਹੇ ਨੇ, ਜਿਹੜੇ ਸਾਤੋਂ ਕਮੀਆਂ ਰਹਿ ਗਈਆਂ ਸੀਗੀਆਂ ਫੀਡਬੈਕ ਲਈ ਹੈਗੀ, ਉਹਦੇ ਆਧਾਰ ਤੇ ਹੋ ਸਕਦਾ ਹੈ ਭਗਵੰਤ ਮਾਨ ਜੀ ਇੱਥੇ ਹੁਣ ਕੁਛ ਨਾ ਕੁਛ ਨਵਾਂ ਕਰਿਸ਼ਮਾ ਕਰਨ ਦੇ ਵਿੱਚ ਸਫਲ ਹੋ ਜਾਣ। ਲੇਕਿਨ ਜਿਸ ਤਰੀਕੇ ਨਾਲ ਤੁਸੀਂ ਬਿਜਲੀ ਦੇ ਵਿੱਚ ਬਲਾਂ ਦੀ ਗੱਲ ਕੀਤੀ ਹੈ, ਸ਼ਾਇਦ ਇਹ ਇੱਕ ਵਾਰ ਫਿਰ ਤੋਂ ਕਿਤੇ ਮੁੱਦਾ ਵਿਰੋਧੀ ਨਾ ਬਣਾ ਲੈਣ ਵੀ ਭਾਈ ਦੇਖੋ ਜੀ ਵੋਟਾਂ ਖਤਮ ਹੋਈਆਂ ਲੋਕ ਸਭਾ ਦੀਆਂ, ਨਾਲ ਦੀ ਨਾਲ ਰੇਟ ਪੰਜਾਬ ਸਰਕਾਰ ਨੇ ਚੱਕ ਤੇ, ਇਹ ਮੁੱਦਾ ਬਣਾ ਸਕਦੇ ਨੇਗੇ ਵਿਰੋਧੀ। ਹੁਣ ਤੁਸੀਂ ਗੱਲ charanjit singh channi ਦੀ ਕਰੀ ਆ ਵੀ ਉਹਨਾਂ ਦਾ ਜਿਹੜਾ ਕੌਨਫੀਡੈਂਸ ਹੈਗਾ, ਜੋਸ਼ ਹੈ, ਸੱਤਵੇਂ ਆਸਮਾਨ ਦੇ ਉੱਪਰ ਹੈ, ਵੱਡੀ ਜਿੱਤ ਆਪਣੇ ਦਮ ਦੇ ਉੱਪਰ ਦਲਿਤ ਭਾਈਚਾਰੇ ਦੇ ਉੱਪਰ ਕਿਉਂਕਿ ਵੱਡਾ ਉਹਨਾਂ ਦਾ ਵੋਟ ਬੈਂਕ ਤੋਂ ਵੱਡਾ ਪ੍ਰਭਾਵ ਰਿਹਾਗਾ, ਵੱਡੀ ਜਿੱਤ ਪ੍ਰਾਪਤ ਕੀਤੀ ਹੈਗੀ। ਹੁਣ ਜੇਕਰ ਆਪਾਂ ਜਿਮਨੀ ਚੋਣ ਦੀ ਗੱਲ ਕਰੀਏ, ਕਿਉਂਕਿ ਮਾਨ ਸਾਹਿਬ ਦਾ ਤਾਂ ਹਜੇ ਐਲਾਨ ਕੀਤਾ ਵੀ ਮੈਂ ਉੱਥੇ ਪਹੁੰਚ ਰਿਹਾ, ਕਿਰਾਏ ਦਾ ਘਰ ਵੀ ਲੈ ਲਿਆ, ਲੇਕਿਨ ਉਸ ਤੋਂ ਪਹਿਲਾਂ charanjit singh channi ਦੇ ਵੱਲੋਂ ਲੋਕਲ ਲੀਡਰਾਂ ਦੇ ਨਾਲ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਵੀ ਉੱਥੇ ਦਿਖਾਈ ਦਿੱਤੇ ਨੇਗੇ ਤੇ ਲੱਗ ਰਿਹਾ ਵੀ ਪੂਰੇ ਤਰੀਕੇ ਦੇ ਨਾਲ charanjit singh channi ਮੁਸਤੈਦ ਨੇ, ਦੋਹਰੀ ਸੱਟ ਮਾਰਨੀ ਚਾਹੁੰਦੇ ਨੇ Aam Aadmi Party ਨੂੰ ਜਲੰਧਰ ਦੇ ਵਿੱਚ। ਹੁਣ ਜੇਕਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਵੀ ਜਲੰਧਰ ਦੀ ਜਿਹੜੀ ਜਿਮਨੀ ਚੋਣ ਹੈ, ਉਹਦੇ ਵਿੱਚ ਚੁਣੌਤੀਆਂ ਮੁੱਖ ਮੰਤਰੀ ਸਾਹਿਬ ਲਈ ਕੀ ਨੇ, ਕਿਉਂਕਿ ਤੀਸਰੇ ਨੰਬਰ ਦੇ ਉੱਪਰ ਪਾਰਟੀ ਚਲੀ ਗਈ ਸੀ ਲੋਕ ਸਭਾ ਦੇ ਵਿੱਚ। ਇਹ charanjit singh channi ਦਾ ਵੋਟ ਬੈਂਕ ਦੇ ਉੱਪਰ ਪ੍ਰਭਾਵ, ਦਲਿਤ ਵਰਗ ਦੇ ਉੱਪਰ ਪ੍ਰਭਾਵ, ਇਹ ਵੱਡੀ ਚੁਣੌਤੀ ਰਹਿ ਸਕਦਾ ਹੈ, ਜਾਂ ਫਿਰ ਉਹਨਾਂ ਦੇ ਦੋ ਸਾਥੀ, ਦੋ ਸਿਪੇ ਸਲਾਰ, ਤੇਜ਼ ਤਰਾਰ ਵੱਡੇ ਲੀਡਰ ਸ਼ੀਤਲ ਅੰਗੁਰਾਲ, ਜਾਂ ਫਿਰ ਉਹਨਾਂ ਦੇ ਐਮਪੀ ਜਿਹੜੇ ਜਲੰਧਰ ਤੋਂ ਜਿੱਤੇ ਸੀਗੇ, ਜਿਮਨੀ ਚੋਣ ਜਿੱਤੇ ਸੀ ਜਲੰਧਰ ਦੀ, ਆਪਾਂ ਗੱਲ ਕਰੀਏ ਉਹਨਾਂ ਦੇ ਐਮਪੀ ਸਾਹਿਬ ਦੀ, ਇਹ ਦੋ ਵੱਡੇ ਚਿਹਰੇ ਹੋ ਸਕਦੇ ਨੇ ਵੱਡੀ ਚੁਣੌਤੀ, ਜਾਂ ਫਿਰ charanjit singh channi ਦਾ ਜਿਵੇਂ ਤੁਸੀਂ ਗੱਲ ਕਰ ਰਹੇ ਹੋਗੇ, ਉਹਨਾਂ ਦਾ ਕਿਉਂਕਿ ਜੋਸ਼ ਵੀ ਕਾਫੀ ਵਧਿਆ ਹੋਇਆਗਾ, ਉਹ ਵੱਡੀ ਚੁਣੌਤੀ ਨੇ। ਸਮਝਣ ਚਾਹਣਗੇ ਸਾਡੇ ਦਰਸ਼ਕ, ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਵੱਡੀ ਚੁਣੌਤੀ ਮੁੱਖ ਮੰਤਰੀ ਸਾਹਿਬ ਦੇ ਲਈ ਕੀ ਹੋਏਗੀ?
ਦੇਖੋ, ਮੁੱਖ ਮੰਤਰੀ ਸਾਹਿਬ ਵਾਸਤੇ ਜਿਹੜੀ ਚੁਣੌਤੀ ਹੈ, ਜਿੱਥੇ ਕਾਂਗਰਸ ਪਾਰਟੀ ਉੱਥੇ ਭਾਜਪਾ ਵੀ ਜਿਹੜੀ ਹੈ ਬਰਾਬਰ ਦੀ ਹੋਵੇਗੀ। ਭਾਜਪਾ ਦੇ ਕਿਉਂਕਿ ਸੁਸ਼ੀਲ ਰਿੰਕੂ ਐਮਪੀ ਜਿਹੜੇ ਹੁਣ ਭਾਜਪਾ ਦੇ ਹਾਰੇ ਨੇ, ਪਹਿਲਾਂ ਉਹ Aam Aadmi Party 'ਚ, ਸ਼ੀਤਲ ਅੰਗੁਰਾਲ ਵੀ Aam Aadmi Party ਦੇ ਵਿਧਾਇਕ ਸੀ ਜਿਨ੍ਹਾਂ ਨੇ ਅਸਤੀਫਾ ਦਿੱਤਾ। ਹੁਣ ਸਭ ਤੋਂ ਪਹਿਲੀ ਗੱਲ ਤਾਂ ਇਹ ਵੇਖਣ ਵਾਲੀ ਹੋਊਗੀ ਕਿ ਭਾਜਪਾ ਜਿਹੜੀ ਹੈ, ਬੀਜੇਪੀ ਆ, ਸ਼ੀਤਲ ਅੰਗੁਰਾਲ ਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰਦੀ ਹੈ ਜਾਂ ਸੁਸ਼ੀਲ ਰਿੰਕੂ ਦੀ ਵਾਈਫ ਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰਦੀ ਹੈ। ਪਹਿਲੀ ਗੱਲ ਤਾਂ ਇਹ ਹੈ।
ਜੀ।
ਦੂਜੇ ਪਾਸੇ ਕਾਂਗਰਸ ਦਾ charanjit singh channi ਹੁਣੀ ਜਿਸ ਤਰੀਕੇ ਨਾਲ ਜੋਸ਼ੋ ਖਰੋਸ਼ ਨਾਲ ਇਸ ਵੇਲੇ ਭਰੇ ਪਏ ਨੇ ਔਰ ਪੂਰਨ ਤੌਰ ਤੇ ਇੱਕ ਤਗੜਾ ਬਹੁਮਤ ਲੈ ਕੇ ਉਹ ਉੱਥੋਂ ਜਿੱਤੇ ਨੇ। ਬਾਕੀ ਜਿਹੜੇ ਡੇਰਾ ਬੱਲਾਂ ਵਾਲੇ ਜਾਂ ਹੋਰ ਜਿਹੜੇ ਉੱਥੋਂ ਦੇ ਡੇਰੇ ਨੇ, ਉਹਨਾਂ ਦਾ ਵੀ ਉੱਥੇ ਸਿੱਧਾ ਪ੍ਰਭਾਵ ਹੈਗਾ। ਤੇ charanjit singh channi ਆਪਣੇ ਜਿਹੜੀ ਜਲੰਧਰ 'ਚ ਜਿਹੜੀ ਚੋਣ ਲੜੀ ਆ, ਉਹ charanjit singh channi ਦੇ ਚਿਹਰੇ ਤੇ ਹੀ ਲੜੀ ਗਈ ਹੈ। ਕੋਈ ਕਾਂਗਰਸ ਪਾਰਟੀ ਦੀ ਕੋਈ ਇਸ ਤਰ੍ਹਾਂ ਹੀ ਕਹਿ ਸਕਦੇ ਕਿ ਹਾਂ ਵੀ ਕਾਂਗਰਸ ਪਾਰਟੀ ਨੇ ਕੋਈ ਵਿਚਾਰਧਾਰਾ ਦਿੱਤੀ, ਮੈਨੀਫੈਸਟੋ ਦਿੱਤਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਚੋਣ ਜਿਹੜੀ charanjit singh channi ਦੇ ਨਾਂ ਤੇ ਲੜੀ ਗਈ ਤੇ charanjit singh channi ਜਿੱਤੇ। ਸੋ ਜਿਹੜੀ ਇਸ ਵੇਲੇ ਉੱਥੇ ਜਲੰਧਰ 'ਚ ਜੇ ਹੁਣ ਜਿਮਨੀ ਚੋਣ ਹੋਣੀ, ਜੇ ਕਿਉਂ ਜਿਮਨੀ ਚੋਣ ਹੋਣੀ ਹੋਣੀ ਹੈ, ਤਾਂ ਉਸ ਜਿਮਨੀ ਚੋਣ ਦੇ ਵਿੱਚ Aam Aadmi Party ਵਾਸਤੇ ਜਾਂ Bhagwant Maan ਹੋਣਾਂ ਵਾਸਤੇ ਜਿਹੜਾ ਵੱਡਾ ਖਤਰਾ ਆ, ਉਹ charanjit singh channi ਹੋਣੀ ਹੋਣਗੇ, ਕਿਉਂਕਿ ਜਿਸ ਤਰੀਕੇ ਦੀਆਂ ਸਥਿਤੀਆਂ ਇਸ ਵੇਲੇ ਚਰਨਜੀਤ ਉੱਥੇ ਕਾਂਗਰਸ ਦੀਆਂ ਹਨ, ਕਾਂਗਰਸ ਦੇ ਇਸ ਵੇਲੇ ਬੜੇ ਜੋਸ਼ੋ ਖਰੋਸ਼ ਨਾਲ ਆਤਮ ਭਾਵ ਦੇ ਨਾਲ ਭਰੀ ਉੱਥੇ ਨਜ਼ਰ ਜਿਹੜੀ ਉਹ ਆ ਰਹੀ ਹੈ। ਤਾਂ ਭਾਜਪਾ ਦੀ ਜਿਹੜੀ ਹਾਰ, ਠੀਕ ਆ, ਭਾਜਪਾ ਦਾ ਵੋਟ ਬੈਂਕ ਵੋਟ ਪ੍ਰਤੀਸ਼ਤ ਪੰਜਾਬ 'ਚ ਜ਼ਰੂਰ ਵਧਿਆ, ਪਰ ਉਹੋ ਜਿਹੀ ਸਥਿਤੀ ਉਹ ਗੱਲ ਨਹੀਂ ਕਰ ਸਕੀ। ਜੇਕਰ ਭਾਜਪਾ ਜੇ ਦੂਜੇ ਨੰਬਰ ਤੇ ਉਦੋਂ ਆਈ ਤਾਂ ਉਸ ਦਾ ਕਾਰਨ ਇਹ ਸੀ ਕਿ 9 ਵਿਧਾਨ ਸਭਾ ਹਲਕਿਆਂ 'ਚ ਜਿਹੜੀ ਚੋਣ ਹੁੰਦੀ ਹੈ, ਹੁਣ ਤਾਂ ਇੱਕ ਵਿਧਾਨ ਸਭਾ ਹਲਕੇ 'ਚ ਜਿਹੜੀ ਚੋਣ ਉੱਥੇ ਹੋਣੀ ਹੈ।
ਤੇ Aam Aadmi Party ਵੱਲੋਂ ਭਾਜਪਾ ਦੇ ਹੀ ਜਿਹੜੇ ਐਕਸ ਜਿਹੜੇ ਮੰਤਰੀ ਰਹਿ ਚੁੱਕੇ ਨੇ, ਭਗਤ ਚੁੰਨੀ ਲਾਲ ਦੇ ਬੇਟੇ ਮਹਿੰਦਰ ਭਗਤ ਨੂੰ ਸ਼ਾਇਦ ਜਿਹੜਾ ਅੱਗੇ ਲਿਆਂਦਾ ਜਾ ਸਕਦਾ। ਭਾਵ ਉਹਨਾਂ ਦੀਆਂ ਜੜ੍ਹਾਂ ਵੀ ਕਾਫੀ ਡੂੰਘੀਆਂ ਨੇ ਬੀਜੇਪੀ ਦੇ ਵਿੱਚ। ਸੋ ਅਜਿਹੀ ਸਥਿਤੀ ਜਿਹੜੀ ਆਪਾਂ ਗੱਲ ਕਰ ਦਈਏ, ਜਿਹੜੀ ਮੁੱਖ ਟੱਕਰ ਆ, ਜਿਹੜੀ Bhagwant Maan ਵਾਸਤੇ ਚੁਣੌਤੀ ਆ, ਉਹ charanjit singh channi ਹੋਣਗੇ। ਤੁਹਾਨੂੰ ਯਾਦ ਹੋਊਗਾ ਕਿ charanjit singh channi ਨੂੰ ਲੈ ਕੇ Bhagwant Maan ਨੇ ਇੱਕ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਪ੍ਰੈਸ ਕਾਨਫਰੰਸ ਬੜੇ 2 ਕਰੋੜ ਦੇ ਪਤਾ ਨਹੀਂ ਕਿੱਦਾਂ ਦੇ ਇਦਾਂ ਦੇ ਇਲਜ਼ਾਮ ਜਿਹੜੇ charanjit singh channi ਤੇ ਲਾਏ। charanjit singh channi ਨੇ ਅਗਲੇ ਦਿਨ ਫਿਰ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਦੇ ਦੋਸ਼ਾਂ ਨੂੰ ਜਿਹੜਾ ਨਕਾਰਤਾ ਸੀ, ਤੇ ਅਜੇ ਤੱਕ ਮੁੱਖ ਮੰਤਰੀ ਸਾਹਿਬ ਕੋਈ ਇੱਕ ਵੀ ਲਾਈਨ ਜਿਹੜੀ ਆ charanjit singh channi ਦੇ ਖਿਲਾਫ ਬਾਅਦ ਚ ਬੋਲ ਨਹੀਂ ਸਕੇ। ਤਾਂ ਉਹੋ ਜਿਹੇ ਜਿਹੜੇ ਵਾਦ ਵਿਵਾਦ ਹੁਣ ਫਿਰ ਉੱਠਣਗੇ। ਉਦੋਂ charanjit singh channi ਲੋਕ ਸਭਾ ਦੀਆਂ ਚੋਣਾਂ 'ਚ ਉਮੀਦਵਾਰ ਸੀ, Bhagwant Maan ਹੁਣੀ ਉੱਥੇ ਨਹੀਂ ਸਨ, Bhagwant Maan ਦੂਜੇ ਪਾਸੇ ਲੱਗੇ ਸੀ। ਹੁਣ charanjit singh channi ਵੀ ਉਸੇ ਤਰੀਕੇ ਨਾਲ ਚੋਣ ਪ੍ਰਚਾਰ ਕਰਨਗੇ ਜਿਸ ਤਰੀਕੇ ਨਾਲ Bhagwant Maan ਹੁਣੀ ਕਰਨਗੇ। ਭਾਜਪਾ ਦੇ ਜਿਹੜੇ ਉਹ ਦੋ ਲੀਡਰ ਨੇ ਜਿਨ੍ਹਾਂ ਦਾ ਨਾਂ ਤੁਸੀਂ ਨਾਂ ਲਏ, ਉਹਨਾਂ ਦਾ ਕੱਦ ਜਿਹੜਾ ਨਾ ਉਹ ਮਾਨ ਸਾਹਿਬ ਓਨਾ ਨਹੀਂ ਹੈਗਾ ਜਿੰਨਾ charanjit singh channi ਦਾ ਜਾਂ Bhagwant Maan ਦਾ, ਕਿਉਂਕਿ ਦੋਵੇਂ ਉੱਥੇ ਇੱਕ ਮੌਜੂਦਾ ਸੀਐਮ, ਇੱਕ ਸਾਬਕਾ ਸੀਐਮ ਹੈਗਾ। ਤਾਂ ਸੋ ਇਸ ਕਰਕੇ ਉੱਥੇ ਭਾਜਪਾ ਜਿਹੜੀ ਆ, ਜਿਹੜੇ ਦੋ ਨਾਮ ਤੁਸੀਂ ਲੈ ਰਹੇ, ਮੇਰਾ ਨਹੀਂ ਖਿਆਲ ਇਹ Bhagwant Maan ਹੋਣਾਂ ਵਾਸਤੇ ਕੋਈ ਸਿਰਦਰਦੀ ਜਿਹੜੀ ਆ ਉਹ ਪੈਦਾ ਕਰ ਸਕਣ। ਸਿਰਦਰਦੀ ਜੇਕਰ ਪੈਦਾ ਕਰਨਗੇ ਤਾਂ ਉੱਥੇ ਕਾਂਗਰਸ ਕਰੂਗੀ, ਕਾਂਗਰਸ ਤੋਂ ਵੱਧ charanjit singh channi ਕਰਨਗੇ। ਬੇਸ਼ੱਕ ਕਾਂਗਰਸ ਪਾਰਟੀ ਦੇ ਹੀ ਆ, ਪਰ charanjit singh channi ਦਾ ਆਧਾਰ ਜਿਹੜਾ ਜਲੰਧਰ 'ਚ ਬਣਿਆ, ਉਹ ਇਸ ਵੇਲੇ Aam Aadmi Party ਨੂੰ ਇੱਕ ਵੱਡੀ ਮੁਸੀਬਤ 'ਚ ਪਾ ਸਕਦਾ, ਵੱਡੀ ਚਿੰਤਾ 'ਚ ਪਾ ਸਕਦਾ ਹੈ। ਜਿਹੜੀ ਮੁੱਖ ਮੁਕਾਬਲਾ ਜਿਹੜਾ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਦੇ ਦੌਰਾਨ ਜਿਹੜਾ ਆ ਉਹ ਕਾਂਗਰਸ ਔਰ Aam Aadmi Party ਦੇ ਵਿਚਕਾਰ ਹੀ ਰਹਿਣ ਨੂੰ ਜਿਹੜਾ ਵੇਖਣ ਨੂੰ ਮਿਲ ਸਕਦਾ ਹੈਗਾ।
ਬਿਲਕੁਲ ਸਰ, ਬਿਲਕੁਲ, ਕਿਉਂਕਿ ਜਿੱਥੇ ਮੁੱਖ ਮੰਤਰੀ ਸਾਹਿਬ ਸ਼ਿਫਟ ਹੋਣ ਦੀ ਤਿਆਰੀ ਦੇ ਵਿੱਚ ਨੇਗੇ ਜਲੰਧਰ, charanjit singh channi ਜ਼ਿਮਨੀ ਚੋਣਾਂ ਦੇ ਐਲਾਨ ਦੇ ਨਾਲ ਹੀ ਨਾਲ ਮੀਟਿੰਗਾਂ ਸ਼ੁਰੂ ਕਰ ਦਿੱਤੀ ਸੀ। ਲੱਗ ਰਿਹਾ ਵੀ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੌਕਾ ਦੇਣਾ ਨਹੀਂ ਚਾਹੁੰਦੇ ਇੱਥੇ ਪੈਰ ਲਾਉਣ ਦਾ। ਚਲੋ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਹੁਣ ਪਤਾ ਲੱਗ ਗਿਆ ਨਾ, 10 ਤਰੀਕ ਨੂੰ ਵੋਟਾਂ ਪੈਣੀਆਂ ਤੇ 2-3 ਦਿਨ ਬਾਅਦ ਰਿਜ਼ਲਟ ਆ ਜਾਣਾਗਾ, ਕਲੀਅਰ ਹੋ ਜਾਏਗਾ ਵੀ ਇੱਕ ਵਾਰ ਫਿਰ ਤੋਂ charanjit singh channi ਬਾਜੀ ਮਾਰਦੇ ਨੇ ਜਾਂ ਫਿਰ ਉਹਦੀ ਕਾਟ ਕੋਈ ਜਲੰਧਰ ਦੇ ਵਿੱਚ ਰਹਿ ਕੇ ਮੁੱਖ ਮੰਤਰੀ ਸਾਹਿਬ ਕੱਢ ਸਕਦੇ ਨੇਗੇ। ਤੇ ਉਧਰ ਆਪਾਂ ਗੱਲ ਕਰ ਲਈਏ ਜੀ ਪੰਜਾਬ ਦੇ ਜਿਹੜੇ ਇੱਕਮਾਤਰ ਕੇਂਦਰ ਦੇ ਵਿੱਚ ਰਾਜ ਮੰਤਰੀ ਬਣ ਗਏ ਨੇ ਰਵਨੀਤ ਬਿੱਟੂ ਜੀ। ਰਾਜ ਮੰਤਰੀ ਬਣਦੇ ਕਹਿੰਦੇ ਬੜੇ ਨਰਮ ਹੋ ਗਏ ਨੇ, ਸੁਭਾਅ ਬੜਾ ਚੇਂਜ ਹੋ ਗਿਆ, ਸੁਰ ਬਦਲ ਗਏ ਨੇ। ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਡਟਵਾਂ ਵਿਰੋਧ ਕਰਨ ਵਾਲੇ ਕਹਿੰਦੇ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਕਹਿੰਦੇ ਨੇ ਵੀ ਅਸੀਂ ਵਿਰੋਧ ਨਹੀਂ ਕਰਨਾ, ਵੱਡਾ ਬਿਆਨ ਦਿੱਤਾਗਾ, ਸੁਰ ਬਦਲੇ ਨੇ ਤੇ ਕਹਿੰਦੇ ਨੇ ਸਾਡੇ ਪਰਿਵਾਰ ਨੇ ਵੀ ਮਾਫ ਕਰਤਾ, ਅਸੀਂ ਕੋਈ ਵੀ ਕੁਰਬਾਨੀ ਲਈ ਤਿਆਰ ਹੈ, ਪਰਿਵਾਰ ਨਾਲ ਗੱਲ ਵੀ ਹੋ ਗਈ ਹੈ। ਪਰ ਉਹਨਾਂ ਨੇ ਤਾਂ ਬਿਆਨ ਦੇਤਾ, ਲੇਕਿਨ ਇਹ ਬਿਆਨ ਕਹਿੰਦੇ ਵਿਰੋਧੀਆਂ ਨੂੰ ਹਜਮ ਨਹੀਂ ਆਇਆ। ਜਿੱਥੇ ਅਕਾਲੀ ਦਲ ਨੇ ਕੁਝ ਸ਼ੰਕੇ ਪ੍ਰਗਟ ਕੀਤੇ ਨੇ, ਪ੍ਰਤੀਕਿਰਿਆਵਾਂ ਦਿੱਤੀਆਂ ਨੇ, ਉੱਥੇ ਰਾਜਾ ਵੜਿੰਗ ਵੀ ਕਟਾਕਸ਼ ਕਰਦੇ ਨਜ਼ਰ ਆਏ ਨੇਗੇ। ਕਿਵੇਂ ਦੇਖ ਰਹੇ ਹੋ, ਕੀ ਕਾਰਨ ਨੇ ਵੀ ਇੱਕ ਬਿਆਨ ਭਾਵੇਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਦਿੱਤਾਗਾ ਲੇਕਿਨ ਵਿਰੋਧੀਆਂ ਨੂੰ ਹਜਮ ਨਹੀਂ ਆਇਆ, ਕਾਰਨ ਕੀ ਨੇ ਤੇ ਉਹ ਬਿਆਨ ਜਿਹੜਾ ਹੈਗਾ ਸੀਗਾ ਉਸ ਤੋਂ ਬਾਅਦ ਪ੍ਰਤੀਕਿਰਿਆਵਾਂ ਕਿਸ ਤਰ੍ਹਾਂ ਦੀਆਂ ਆਈਆਂ ਨੇਗੀਆਂ?
ਮਾਨ ਸਾਹਿਬ, ਕੱਲ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਸੀ। ਤੁਸੀਂ ਕਹਿਣ ਮਤਲਬ ਸੋਚਣਾ, ਦਰਸ਼ਕ ਸੋਚਣਗੇ ਕਿ ਸਵਾਲ ਤਾਂ ਰਵਨੀਤ ਬਿੱਟੂ ਵਾਸਤੇ ਪੁੱਛਿਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਨ ਲੱਗ ਪਿਆ। ਸ਼੍ਰੋਮਣੀ ਅਕਾਲੀ ਦਲ ਦੀ ਮੈਂ ਤਾਂ ਲੱਗਾ ਗੱਲ ਕਰਨ ਕਿਉਂਕਿ ਅੱਜ ਰਵਨੀਤ ਬਿੱਟੂ ਦਾ ਜਿਹੜਾ ਬਿਆਨ ਆਇਆ ਉਹ ਕੁਝ ਸ਼ੰਕੇ ਜਿਹੜੇ ਜ਼ਰੂਰ ਕ੍ਰੀਏਟ ਕਰਦਾ। ਕੱਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ। ਕੋਰ ਕਮੇਟੀ ਮੀਟਿੰਗ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਹੋਣੀ ਨੇ, ਉਹਨਾਂ ਨੇ ਬੜੀਆਂ ਮਹੱਤਵਪੂਰਨ ਗੱਲਾਂ ਜਿਹੜੀਆਂ ਕਹੀਆਂ। ਉਹਨਾਂ ਨੇ ਇੱਕ ਗੱਲ ਕਹੀ ਕਿ ਭਾਜਪਾ ਨਾਲ ਸਾਡਾ ਸਮਝੌਤਾ ਜਦੋਂ ਚੱਲ ਰਹੀ ਸੀ ਸਮਝੌਤੇ ਦੀ ਗੱਲਬਾਤ, ਦੋ ਸ਼ਰਤਾਂ ਜਿਹੜੀਆਂ ਸਾਡੇ ਅੱਗੇ ਰੱਖੀਆਂ ਗਈਆਂ। ਇੱਕ ਸ਼ਰਤ ਇਹ ਕਿ ਕਿਸਾਨਾਂ ਦੇ ਤੁਸੀਂ ਅਪੋਜ਼ ਹੋਣਾ, ਕਿਸਾਨਾਂ ਦੇ ਹੱਕ ਦੀ ਜਿਹੜੀ ਗੱਲ ਨਹੀਂ ਕਰਦੀ, ਤੇ ਦੂਜਾ ਬੰਦੀ ਸਿੰਘਾਂ ਵਾਲਾ ਮੁੱਦਾ ਜਿਹੜਾ ਤੁਸੀਂ ਇੱਕਦਮ ਇਹਨੂੰ ਡ੍ਰੌਪ ਕਰ ਦਿਓ, ਇਹ ਮੁੱਦਾ ਨਹੀਂ ਤੁਸੀਂ ਪੇਸ਼ ਕਰਨਾ, ਇਸ ਮੁੱਦੇ ਤੇ ਛੱਡ ਦਿਓ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਕਿ ਇਹ ਜਿਹੜੇ ਦੋ ਮੁੱਦੇ ਸੀ, ਇਹਨਾਂ ਮੁੱਦਿਆਂ ਨੂੰ ਲੈ ਕੇ ਜਦੋਂ ਇਹ ਸ਼ਰਤਾਂ ਸਾਡੇ ਅੱਗੇ ਰੱਖੀਆਂ, ਜਦੋਂ ਜੇਪੀ ਨੱਡਾ ਜਾਂ ਅਮਿਤ ਸ਼ਾਹ ਹੋਣਾਂ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਤਾਂ ਅੱਜ ਜਦੋਂ ਗੱਲਾਂ ਹੋਈਆਂ ਤਾਂ ਅਸੀਂ ਇਸ ਗੱਲ ਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਅਸੀਂ ਨਹੀਂ ਇਸ ਗੱਲ ਨਾਲ ਸਹਿਮਤ ਹੋਏ, ਇਸ ਕਰਕੇ ਸਾਡਾ ਸਮਝੌਤਾ ਨਹੀਂ ਹੋਇਆ, ਬੇਸ਼ੱਕ ਅਸੀਂ ਨੁਕਸਾਨ ਝੱਲਿਆ। ਐਨ ਕੋਰ ਕਮੇਟੀ ਦੀ ਇਸ ਮੀਟਿੰਗ ਤੋਂ ਬਾਅਦ, ਇਸ ਬਿਆਨ ਤੋਂ ਬਾਅਦ ਅਗਲੇ ਦਿਨ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆ ਜਾਂਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ। ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਵਿੱਚ ਕੇਂਦਰੀ ਰਾਜ ਮੰਤਰੀ ਆ। ਜੇਕਰ ਉਸ ਦਾ ਬਿਆਨ ਆਇਆ ਤਾਂ ਇਹ ਰਵਨੀਤ ਬਿੱਟੂ ਦਾ ਬਿਆਨ ਹਰਗਿਜ਼ ਨਾ ਸਮਝਿਆ ਜਾਵੇ। ਬੇਸ਼ੱਕ ਟੀਵੀ ਦੇ ਉੱਤੇ ਜਿਹੜੇ ਵੱਖ-ਵੱਖ ਲੋਕ ਨੇ, ਜਿਹੜੇ ਐਕਸਪਰਟ ਨੇ, ਉਹ ਕਹਿ ਰਹੇ ਨੇ ਕਿ ਹਾਂਜੀ, ਵਨੀਤ ਜੋਸ਼ੀ ਦੀ ਮੈਂ ਸਟੇਟਮੈਂਟ ਸੁਣ ਰਿਹਾ ਸੀ, ਜਿਹੜਾ ਆਪਣੇ ਭਾਜਪਾ ਦੇ ਬੁਲਾਰੇ ਨੇ, ਉਹ ਕਹਿ ਰਹੇ ਨੇ ਅਜੇ ਪ੍ਰਧਾਨ ਜੀ ਹੁਣਾਂ ਨਾਲ ਗੱਲ ਨਹੀਂ ਹੋਈ, ਇਹ ਉਹ ਨਹੀਂ ਉਹ ਨਹੀਂ ਹੋਇਆ, ਇਹ ਕਿਸਮ ਦਾ ਝੁਠਲਾਉਣ ਦਾ ਦੋਸ਼ ਕੀਤਾ। ਪਰ ਨਹੀਂ, ਜੇਕਰ ਰਵਨੀਤ ਬਿੱਟੂ ਦਾ ਇਹ ਬਿਆਨ ਆਉਂਦਾ ਤਾਂ ਇਹ ਬਿਆਨ ਰਵਨੀਤ ਬਿੱਟੂ ਦਾ ਬਿਆਨ ਨਹੀਂ ਆ, ਇਹ ਭਾਜਪਾ ਦਾ ਬਿਆਨ ਆ, ਭਾਜਪਾ ਦੀ ਮੌਜੂਦਾ ਸਰਕਾਰ ਦਾ ਬਿਆਨ ਆ ਕਿ ਜਿਹੜਾ ਸਰਕਾਰ ਬਣਨ ਦੇ ਤੀਜੇ ਦਿਨ ਹੀ ਇਹ ਬਿਆਨ ਜਿਹੜਾ ਸਾਹਮਣੇ ਆ ਜਾਂਦਾ। ਹੁਣ ਪ੍ਰਸ਼ਨ ਇਹ ਹੈ ਕਿ ਇਹ ਬਿਆਨ ਦਿੱਤਾ ਕਿਉਂ ਗਿਆ? ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਭਾਜਪਾ ਜਿਹੜੀ ਆ ਸਿੱਖ ਮੁੱਦਿਆਂ ਨੂੰ ਆਪਣੇ ਪੱਧਰ ਤੇ ਹੱਲ ਕਰਨਾ ਚਾਹੁੰਦੀ ਹੈ, ਚਾਹੇ ਕਰਤਾਰਪੁਰ ਦਾ ਲਾਂਘੇ ਦਾ ਰਸਤਾ, ਉਸ ਦਾ ਕ੍ਰੈਡਿਟ ਵੀ ਉਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਕਈ ਬਾਲ ਦਿਵਸ ਜਿਹੜਾ ਮਨਾਇਆ ਜਾ ਰਿਹਾ, ਉਹ ਵੀ ਉਹਨਾਂ ਨੇ ਕ੍ਰੈਡਿਟ ਭਾਜਪਾ ਨੇ ਲਿਆ। ਤੇ ਇਸੇ ਤਰੀਕੇ ਨਾਲ ਵੱਖ-ਵੱਖ ਸਿੱਖ ਮੁੱਦੇ, ਚਾਹੇ ਹਰਿਆਣੇ ਦੀ ਵੱਖਰੀ ਐਸਜੀਪੀਸੀ ਹੋਵੇ, ਉਹਦੇ ਵਿੱਚ ਵੀ ਭਾਜਪਾ ਨੇ ਪੂਰਨ ਤੌਰ ਤੇ ਸਾਥ ਦਿੱਤਾ। ਤੇ ਇਹ ਜੋ ਕੁਝ ਸਾਥ ਦਿੱਤਾ ਗਿਆ, ਇਹ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਬੀਤੇ ਲੰਮੇ ਸਮੇਂ ਤੋਂ ਜਿਹੜੀ ਗੱਲ ਸੀ। ਹੁਣ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆਉਂਦਾ ਤਾਂ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਇਹ ਦਰਸਾਉਂਦਾ ਕਿ ਭਾਜਪਾ ਅਗਲੇ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਹੋਰ ਠਿੱਬੀ ਲਾਉਣ ਜਾਂ ਅਕਾਲੀ ਦਲ ਨੂੰ ਹੋਰ ਕਮਜ਼ੋਰ ਕਰਨ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਆਪਣੇ ਰਾਹੀਂ ਹੱਲ ਕਰਨਾ ਚਾਹੁੰਦੀ ਹੈ। ਠੀਕ ਆ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਰਵਨੀਤ ਸਿੰਘ ਬਿੱਟੂ ਨੇ, ਮੈਂ ਆਪਣੇ ਪਰਿਵਾਰ ਨਾਲ ਸਲਾਹ ਕਰਦੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਬੰਦਾ ਪੁੱਛੇ, ਅੱਜ ਤੂੰ ਇੰਨੀ ਗੱਲ ਕਹਿ ਰਿਹਾ ਕਿ ਮੈਨੂੰ ਇਤਰਾਜ਼ ਨਹੀਂ, ਤੇ ਅੱਜ ਤੋਂ 10 ਦਿਨ ਪਹਿਲਾਂ ਲੁਧਿਆਣੇ ਵਿੱਚ ਇੰਨੀ ਗੱਲ ਕਹੀ ਸੀ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਕਿ ਹਾਂ ਭਈ ਛੱਡ ਦੇ, ਉਦੋਂ ਤਾਂ ਮੈਂ ਗੱਲ ਨਹੀਂ ਕੀਤੀ ਕਿਉਂਕਿ ਮੈਂ ਨਹੀਂ ਪਰਿਵਾਰ ਨੂੰ ਛੱਡਦਾ। ਅਮਿਤ ਸ਼ਾਹ ਹੁਣ ਵੀ ਉਹ ਸਟੇਜ ਤੇ ਬੋਲ ਗਏ ਕਿ ਮੇਰਾ ਯਾਰ ਆ, ਅਸੀਂ ਉਹੋ ਜਿਹਾ ਬੰਦਾ ਕੋਈ ਛੱਡਣਾ ਹੀ ਨਹੀਂ।
ਉਹ ਵੀ ਗੱਲ ਕਹਿ ਗਏ। ਪਰ ਰਾਜਨੀਤਿਕ ਲੋਕਾਂ ਦੀ ਕੋਈ ਆਪਾਂ ਕਹਿ ਸਕਦੇ ਕਿ ਕੋਈ ਬਿਆਨ ਜਿਹੜੇ ਤੇ ਸਥਾਈ ਨਹੀਂ ਹੁੰਦੇ ਮਾਨ ਸਾਹਿਬ, ਸਮੇਂ ਦੇ ਅਨੁਸਾਰ ਉਹਨਾਂ ਨੇ ਬੋਲਣਾ ਹੁੰਦਾ। ਹੁਣ ਕਿਉਂਕਿ ਭਾਜਪਾ ਜਿਹੜੀ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲੋਂ ਕਈ ਅੱਗੇ ਜਿਹੜਾ ਆਪਣਾ ਵੋਟ ਪ੍ਰਤੀਸ਼ਤ ਉਹ 18 ਦੇ ਕਰੀਬ ਲੈ ਗਈ ਆ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪ੍ਰਤੀਸ਼ਤ ਉਹ ਅੱਗੇ ਨਾਲੋਂ ਵੀ ਘਟ ਕੇ ਪਿੱਛੇ ਡਿੱਗ ਪਿਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਭਾਜਪਾ ਜਿਹੜੀ ਆ ਸ਼ਹਿਰਾਂ ਦੇ ਵਿੱਚ ਇੱਕ ਚੰਗਾ ਕਮਾਲ ਕਰ ਰਹੀ ਆ, ਪੇਂਡੂ ਖੇਤਰਾਂ ਦੇ ਵਿੱਚ ਉਹਨੇ ਆਪਣੀ ਸਥਿਤੀ 2027 ਦੀਆਂ ਚੋਣਾਂ ਤੱਕ ਸੁਧਾਰਨੀ ਹੈਗੀ ਆ। ਤਾਂ ਇਹ ਬਿਆਨ ਜਿਹੜਾ ਆ ਮਾਨ ਸਾਹਿਬ, ਇਹ ਉਸੇ ਪ੍ਰਸੰਗ 'ਚ ਦਿੱਤਾ ਗਿਆ ਕਿ ਹਾਂ ਭਈ ਜਿਹੜੇ ਸਿੱਖ ਇਸ਼ੂ ਬੀਤੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ, ਉਹਨਾਂ ਦੇ ਹੱਲ ਜਿਹੜੇ ਆ ਉਹ ਆਪਾਂ ਕਰਾਂਗੇ, ਭਾਜਪਾ ਜਿਹੜੀ ਕਰੂਗੀ, ਜਿਸ ਤਰੀਕੇ ਦਾ ਇਹ ਬਿਆਨ ਆਇਆ। ਬਾਕੀ ਰਹਿ ਗਈ ਰਾਜਾ ਵੜਿੰਗ ਦੀ ਗੱਲ, ਰਾਜਾ ਵੜਿੰਗ ਦੀ ਤਾਂ ਮੈਂ ਗੱਲ ਉਹ ਕਰ ਹੀ ਦਿੱਤੀ ਕਿ ਜਿਸ ਤਰੀਕੇ ਨਾਲ ਵਿਰੋਧੀਆਂ ਦਾ ਕੰਮ ਤੇ ਘੇਰਦਾ ਘੇਰਦਾ ਵਿਰਸਾ ਸਿੰਘ ਵਲਟੋਹਾ ਹੁਣੀ ਵੀ ਘੇਰਦੇ ਪਏ ਆ, ਉਹਨਾਂ ਨੇ ਵੀ ਸਟੇਟਮੈਂਟ ਜਿਹੜੀ ਉਹਦੀ ਗੱਲ ਕੀਤੀ ਕਿ ਹੁਣ ਬਿਆਨ ਇਦਾਂ ਦਾ ਕਿ ਇਸ ਬਿਆਨ ਦੇ ਉੱਤੇ ਕੋਈ ਬੰਦਾ ਅਪੋਜ਼ ਕਰ ਨਹੀਂ ਸਕਦਾ, ਮਤਲਬ ਅਸੀਂ ਕਹਿ ਸਕਦੇ ਕਿ ਇਸ ਬਿਆਨ ਨੂੰ ਕੋਈ ਗਲਤ ਦਿੱਤਾ, ਰਵਨੀਤ ਬਿੱਟੂ ਨੂੰ ਤਾਂ ਗਲਤ ਕਹਿਣਗੇ। ਹੁਣ ਕਿਹੜੀ ਪਾਰਟੀ ਜਿਹੜੀ ਹੈ ਬੰਦੀ ਸਿੱਖਾਂ ਦੀ ਰਿਹਾਈ ਦੇ ਮੁੱਦੇ ਤੇ ਭਾਜਪਾ ਦਾ ਇਸ ਬਿਆਨ ਦਾ ਵਿਰੋਧ ਕਰੂਗੀ? ਕੋਈ ਨਹੀਂ ਕਰ ਸਕਦੀ, ਕਿਉਂਕਿ ਸਾਰਿਆਂ ਦਾ ਵੋਟ ਬੈਂਕ ਆ। ਤਾਂ ਬੀਤੇ ਸਮੇਂ ਦੇ ਵਿੱਚ ਜੋ ਕੁਝ ਭਾਜਪਾ ਨੇ ਕੁਝ ਸਮਝਿਆ ਕਿ ਹਾਂ ਭਈ ਸਿੱਖ ਮਾਸੀ ਜਾਂ ਸਿੱਖ ਚੀਜ਼ ਨੂੰ ਅਸੀਂ ਆਪਣੇ ਹੱਲ ਵਿੱਚ ਲੈਣਾ, ਤਾਂ ਸਾਫ਼ ਸੰਕੇਤ ਆ ਕਿ ਆਉਂਦਿਆਂ ਦਿਨਾਂ ਵਿੱਚ ਜਿਹੜੇ ਸਿੱਖ ਮੁੱਦੇ ਇਹੋ ਜਿਹੇ ਹੋਣਗੇ ਉਹ ਮੁੱਦੇ ਭਾਜਪਾ ਆਪਣੇ ਰਾਹੀਂ ਹੱਲ ਕਰਾਊਗੀ। ਤਾਂ ਰਵਨੀਤ ਸਿੰਘ ਬਿੱਟੂ ਚਿਹਰਾ ਉਹਨਾਂ ਕੋਲ ਹੈਗਾ ਕਿ ਸਿੱਖ ਚਿਹਰਾ ਉਹਨਾਂ ਨੇ ਪੇਸ਼ ਕਰਤਾ, ਬੇਸ਼ੱਕ ਦਾੜ੍ਹੀ ਉਹ ਕਤਰੀ ਆ, ਪਤਾ ਤਾਂ ਸਿੱਖ ਨੇ, ਦੂਜੇ ਸਿੱਖ ਤਾਂ ਨਹੀਂ ਆ, ਪਰ ਚਲੋ ਠੀਕ ਹੈ, ਚਿਹਰਾ ਦਿਖਾਈ ਦਿੰਦਾ। ਸੋ ਇਸ ਕਰਕੇ ਰਵਨੀਤ ਬਿੱਟੂ ਦਾ ਇਹ ਜਿਹੜਾ ਬਿਆਨ ਆਇਆ, ਤੇ ਇਸ ਬਿਆਨ ਨੂੰ ਲੈ ਕੇ ਜੇਕਰ ਕਾਂਗਰਸ ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਰਥੱਲੀ ਮਚ ਗਈ ਆ ਜਾਂ ਉਹਨਾਂ ਦੇ ਬੁਲਾਰੇ ਇਹੋ ਜਿਹੀਆਂ ਸਟੇਟਮੈਂਟਾਂ ਦੇ ਰਹੇ ਆ, ਉਹ ਸਿਰਫ ਇਸ ਕਰਕੇ ਦੇ ਰਹੇ ਆ, ਰਵਨੀਤ ਬਿੱਟੂ ਕਰਕੇ ਨਹੀਂ ਦੇ ਰਹੇ। ਰਵਨੀਤ ਬਿੱਟੂ ਕਰਕੇ ਤਾਂ ਚਲੋ ਉਹਨਾਂ ਨੇ ਕ੍ਰਿਟਿਸਾਈਜ਼ ਕਰਨਾ ਹੀ ਕਰਨਾ, ਪਰ ਅਸਲ ਵਿੱਚ ਅਸਲ ਡਰ ਜਿਹੜਾ ਉਹ ਭਾਜਪਾ ਦਾ ਹੈਗਾ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਵਧ ਰਹੀ ਆ ਜਾਂ ਜਿਸ ਤਰੀਕੇ ਨਾਲ ਧਰੁਵੀਕਰਨ ਵੋਟਾਂ ਦਾ ਬੀਤੇ ਸਮੇਂ 'ਚ ਭਾਜਪਾ ਦੇ ਹੱਕ ਵਿੱਚ ਹੋਇਆ, ਤਾਂ ਉਹ ਸਾਰਾ ਕੁਝ ਮਾਫ ਕਰਦਾ ਕਾਂਗਰਸ ਪਾਰਟੀ ਨੂੰ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਆਦਾ ਜਿਹੜੀ ਚਿੰਤਾ ਦੀ ਹਾਲਤ ਵਿੱਚ ਪਾ ਦਿੱਤਾ। ਇਸ ਕਰਕੇ ਰਵਨੀਤ ਸਿੰਘ ਬਿੱਟੂ ਦਾ ਬਿਆਨ ਜਿਹੜਾ ਅੱਜ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਕੋਰ ਕਮੇਟੀ ਦੇ ਵਿੱਚ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਬੜੇ ਅਹਿਮ ਖੁਲਾਸੇ ਜਿਹੜੇ ਆ ਉਹ ਕੀਤੇ ਆ। ਕਹਿੰਦੇ ਇਹ ਵੀ ਕੋਰ ਕਮੇਟੀ 'ਚ ਗੱਲ ਹੋਈ ਕਿ ਜੇਕਰ ਕਹਿੰਦੇ ਕਿ ਉਹ ਤੋਂ ਅਮਿਤ ਸ਼ਾਹ ਹੋਣੀ ਔਰ ਨੱਡਾ ਸਾਹਿਬ ਜਦੋਂ ਮੀਟਿੰਗ ਕਰ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਮਝੌਤੇ ਸਾਡੇ ਨਾਲ ਕਰ ਲਓ, ਤੇ ਜੇ ਤੁਸੀਂ ਸਾਡੇ ਨਾਲ ਸਮਝੌਤਾ ਨਹੀਂ ਕਰਦੇ, ਗੱਠਜੋੜ ਨਹੀਂ ਕਰਦੇ, ਤਾਂ ਪੰਜਾਬ ਦੇ ਵਿੱਚ ਇੱਕ ਤੀਜੀ ਧਿਰ ਆ ਸਕਦੀ ਜਿਹੜਾ ਤੁਹਾਡਾ ਸਥਾਨ ਜਿਹੜਾ ਉਹ ਮੱਲ ਸਕਦੀ ਹੈ। ਸਾਫ਼ ਸੰਕੇਤ ਕਹਿੰਦੇ ਕਿ ਉਹ ਭਾਈ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਵੱਲ ਸੀ। ਮਤਲਬ ਸਮੇਂ ਤੋਂ ਪਹਿਲਾਂ ਇਹੋ ਜਿਹੇ ਜਿਹੜੇ ਬਿਆਨਬਾਜ਼ੀਆਂ ਜਿਹੜੀਆਂ ਕੱਲ੍ਹ ਕੋਰ ਕਮੇਟੀ 'ਚ ਹੋਈਆਂ ਤੇ ਅੱਜ ਰਵਨੀਤ ਸਿੰਘ ਬਿੱਟੂ ਦਾ ਜੇਕਰ ਬਿਆਨ ਆਉਂਦਾ ਤੇ ਸਥਿਤੀਆਂ ਸਾਹਮਣੇ ਹੀ ਆ ਕਿ ਰਵਨੀਤ ਸਿੰਘ ਬਿੱਟੂ ਦਾ ਬਿਆਨ ਭਾਜਪਾ ਵੱਲੋਂ ਹੀ ਆਇਆ ਹੈਗਾ। ਭਾਜਪਾ ਹੁਣ ਸਿੱਖ ਮੁੱਦੇ ਜਿਹੜੇ ਨੇ ਆਪਣੇ ਪੱਧਰ ਤੇ ਹੱਲ ਕਰਕੇ ਆਪਣੇ ਵੋਟ ਬੈਂਕ ਨੂੰ 2027 ਤੱਕ ਵਧਾਉਣ ਦੇ ਮੂਡ ਵਿੱਚ ਹੈਗੀ। ਜੀ
ਜੀ ਬਿਲਕੁਲ, ਵੀ ਇਹ ਕ੍ਰੈਡਿਟ ਲੈਣ ਦੇ ਲਈ ਹੈਗਾ ਭਾਜਪਾ ਦਾ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੰਦੀ ਸਿੰਘਾਂ ਦੀ ਰਿਹਾਈ ਹੋਵੇ ਤੇ ਉਹ ਕ੍ਰੈਡਿਟ ਹੈ ਜਿਹੜਾ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਲਾਂਘੇ ਨੂੰ ਲੈ ਕੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਸੀ ਤੇ ਇਹਦਾ ਵੀ ਕ੍ਰੈਡਿਟ, ਤੇ ਦੂਸਰੇ ਪਾਸੇ ਲੱਗ ਰਿਹਾ ਵੀ ਕਾਂਗਰਸ ਅਤੇ ਅਕਾਲੀ ਦਲ ਰਲ ਕੇ ਇਸ ਕ੍ਰੈਡਿਟ ਵਾਰ ਦੇ ਵਿੱਚ ਕ੍ਰੈਡਿਟ ਕੱਟਣਾ ਚਾਹੁੰਦੀ ਆ ਵੀ ਕਿਤੇ ਕ੍ਰੈਡਿਟ, ਕਿਉਂਕਿ ਲਗਾਤਾਰ ਪੰਥ ਦੇ ਮੁੱਦਿਆਂ ਦੇ ਉੱਪਰ ਅਕਾਲੀ ਦਲ ਬੋਲਦਾ ਰਿਹਾ, ਸੋ ਚਾਹੁੰਦੇ ਨੇ ਵੀ ਕਿਤੇ ਇਹ ਸਾਡਾ ਜਿਸ ਬਾਤ ਗੱਲ ਦਾ ਅਸੀਂ ਕ੍ਰੈਡਿਟ ਹੁਣ ਤੱਕ ਲੈਂਦੇ ਰਹੇ ਹਾਂ ਵੀ ਭਾਈ ਅਸੀਂ ਸਿੱਖ ਬੰਦੀ ਸਿੰਘਾਂ ਦੇ ਨਾਲ ਖੜ੍ਹੇ ਹਾਂ, ਵੀ ਕਿਤੇ ਕ੍ਰੈਡਿਟ ਦੂਜੇ ਪਾਸੇ ਜਾਵੇ। ਇਸ ਕਰਕੇ ਪ੍ਰਤੀਕਰਮ ਤਿੱਖਾ ਆਇਆ ਤੇ ਨਾਲ ਦੀ ਨਾਲ ਆਇਆਗਾ। ਤੋ ਅਣਖੀ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਕੱਲ੍ਹ ਫਿਰ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।